ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਉਮੀਦ ਕਰਦੇ ਹਾਂ ਬਾਈ ਸਾਰੇ ਹੀ ਠੀਕ ਠਾਕ ਹੋਵੋਗੇ। ਲੋ ਬਾਈ ਜੀ, ਆਪਾਂ ਤਾਂ ਅੱਜ ਕਰਤੀ ਝੋਨੇ ਦੀ ਸਿੱਧੀ ਬਿਜਾਈ ਦੀ ਤਿਆਰੀ। ਆਹ ਖੇਤ ਲੇਜ਼ਰ ਕਰਿਆ ਹੋਇਆ ਸੀਗਾ, ਮਾੜਾ ਮੋਟਾ ਆਲੇ ਦੁਆਲੇ ਸਾਗ ਕਿਹੜਾ ਮਾਰਨਾ ਸੀ ਉਹ ਮਾਰਤਾ, ਲੇਜ਼ਰ ਕਰਕੇ ਤਿਆਰ ਆ। ਇੱਕ ਖੇਤ ਉੱਧਰ ਤਿਆਰ ਆ ਤੇ ਬਸ ਅੱਜ ਸ਼ਾਮ ਨੂੰ ਸਿੱਧੀ ਬਿਜਾਈ ਕਰ ਦਾਂਗੇ ਸਟਾਰਟ, ਉਹਦੀ ਵੀ ਮੈਂ ਤੁਹਾਨੂੰ ਵੀਡੀਓ ਪਾਉਂਗਾ। ਉਧਰ ਬਾਈ ਉਹ ਖੇਤ ਤਿਆਰ ਕਰਨ ਲੱਗਿਆ ਆ। ਬਾਈ ਇਹ ਇੰਸਟਾਗ੍ਰਾਮ ਤੇ ਕਿਸੇ ਨੇ ਰੀਲ ਦੇਖੀ ਹੋਵੇ ਤਾਂ ਜਿਹੜੇ ਆਪਾਂ ਨੇ ਰਾਤ ਨੂੰ ਉੱਥੇ ਉਹ ਕਰੀ ਸੀ ਨਾ, ਟਟੀਰੀ ਦੇ ਆਂਡੇ ਸੀਗੇ ਉੱਥੇ ਉਹ ਛੱਡੀ ਸੀਗੇ, ਉਹੀ ਖੱਤਾ ਜਿਹੜਾ ਰਾਤ ਨੂੰ ਵਾਹ ਕੇ ਗਿਆ ਸੀਗਾ। ਇਹਨੂੰ ਹੈਰੋ ਨਾਲ ਇੱਕ ਇੱਕ ਵਾਰ ਵਾਹ ਕੇ ਇਹਨੂੰ ਪਾਣੀ ਦੇਤਾ ਸੀਗਾ। ਤੇ ਦੇਖੋ ਹੁਣ ਆਹ ਹਲ ਮਾਰ ਕੇ ਇਹ ਵੀ ਤਿਆਰ ਕਰ ਦੇਣਾ, ਇਹ 'ਚ ਵੀ ਇੱਕ ਅੱਧੇ ਦਿਨ 'ਚ ਬਸ ਬਿਜਾਈ ਆਪਾਂ ਸ਼ੁਰੂ ਕਰ ਦੇਣੀ ਹੈ, ਇਹਦੀ ਵੀ ਬੀਜ ਦੇਣੀ। ਜੇ ਤਾਂ ਇਹ ਲੋਟ ਲੱਗਿਆ, ਬੱਤ ਜੀ ਆ ਗਈ ਛੇਤੀ ਉਹ ਤਾਂ ਕੱਲ੍ਹ ਨੂੰ, ਨਹੀਂ ਫਿਰ ਪਰਸੋਂ ਨੂੰ ਇਹ ਵੀ ਬੀਜ ਦੇਣਾ। ਲੋ ਬਾਈ ਦੇਖੋ, ਇੱਥੇ ਸੀਗੇ ਉਹ ਆਂਡੇ ਜਿਹੜੇ ਉਦੋਂ ਆਪਾਂ ਛੱਡੇ ਸੀਗੇ ਰਾਤ ਨੂੰ, ਪਰ ਮੈਨੂੰ ਲੱਗਦਾ ਟਟੀਰ ਨੇ ਆਂਡੇ ਉਂਡੇ ਕੱਢ ਕੇ, ਬੱਚੇ ਕੱਢ ਕੇ ਲੈ ਗਈ ਆਪਣੇ। ਆ ਇੱਥੇ ਐ ਬੰਨ ਜਾ ਬੰਨ ਕੇ ਛੱਡਤਾ ਸੀਗਾ ਵੀ ਚਲੋ ਪਾਣੀ ਨਾ ਖਰਾਬ ਕਰੇ। ਆ ਗੇੜਾ ਛੱਡਤਾ ਸੀਗਾ ਇੱਥੇ, ਬੱਚੇ ਨਿਕਲ ਗਈ, ਮੈਨੂੰ ਲੱਗਦਾ ਲੈ ਗਈ ਟਟੀਰੀ। ਦੇਖੋ ਜੀ। ਲੋ ਬਾਈ, ਆ ਵੀ ਖੱਤਾ ਜਿਹੜਾ ਤੁਹਾਨੂੰ ਦਿਖਾਇਆ, ਇਹਨੂੰ ਬਾਹ ਰਿਹਾ ਹਾਲੇ, ਇਹਦੇ ਵਿੱਚ ਹਲ ਫੇਰ ਕੇ ਛੱਡਾਂਗੇ। ਦੋ ਦਿਨ ਇਹਨੂੰ ਖੁੱਲ੍ਹਾ ਛੱਡਣਾ ਪਊਗਾ ਗਿੱਲ, ਕਿਉਂਕਿ ਕਾਫੀ ਜ਼ਿਆਦਾ ਆਇਆ ਇਹ ਖੱਤੇ 'ਚ। ਦੇਖੋ, ਇਹ ਦੋ ਦਿਨ ਬਾਅਦ ਬੱਤ ਆਊਗਾ ਤੇ ਫੇਰ ਇਹਦੇ ਵਿੱਚ ਸਿੱਧੀ ਬਿਜਾਈ ਸਟਾਰਟ ਕਰਾਂਗੇ ਆਪਾਂ। ਹਾਲੇ ਆਪਾਂ ਜਿਹੜੇ ਆਪਣੇ ਆਹ ਵਾਲੇ ਖੱਤੇ ਆ, ਇਹ ਖੱਤਾ ਤੇ ਇੱਕ ਉਧਰ ਤਿਆਰ ਆ, ਇਹ ਦੋਹੇ ਆਪਾਂ ਅੱਜ ਸ਼ਾਮ ਨੂੰ ਬੀਜ ਦਾਂਗੇ। ਉਹਦੀ ਵੀਡੀਓ ਤੁਹਾਨੂੰ ਦਿਖਾਉਂਦੇ ਆ ਅੱਗੇ। ਖੜ ਜਾ। ਹੈਲੋ, ਪਰਾਂ ਕਰੋ ਇਹਨੂੰ, ਚਲੋ। ਲੋ ਜੀ, ਆਪਾਂ ਚੱਲੇ ਆ ਖੇਤ ਨੂੰ। ਬਾਈ ਹੋਣੀ ਉਹ ਤਾਂ ਲੈ ਗਏ ਸੀਗੇ ਮਸ਼ੀਨ ਆਪਣੀ ਬੀਜਣ ਵਾਸਤੇ, ਉਹਨਾਂ ਦਾ ਬਿਜਾਈ ਸ਼ੁਰੂ ਕਰਤੀ ਹੋਣੀ। ਮੈਂ ਮਾੜਾ ਜਿਹਾ ਪਟਿਆਲੇ ਤੱਕ ਗਿਆ ਸੀਗਾ, ਕੰਮ ਸੀ ਮੈਨੂੰ। ਆਪਾਂ ਦੇਖਦੇ ਹਾਂ ਚੱਲ ਕੇ ਉੱਥੇ। ਆ ਲੱਗੇ ਹੋਏ ਨੇ ਬੀਜਣ। ਆ ਇੱਧਰੋਂ ਇੰਨਾ ਤਾਂ ਬੀਜਤਾ ਇੱਥੇ ਤੱਕ, ਸਾਹਮਣੇ ਤੱਕ। ਦੇਖਦੇ ਹਾਂ ਆਪਾਂ।
ਛੱਤੀ ਸੌ ਨਾਲ ਕਰ ਰਹੇ ਹਾਂ ਜੀ ਬਿਜਾਈ। ਦੇਖੋ ਤੇ ਧੂੜ ਉੱਡ ਰਹੀ ਆ ਪੂਰੀ। ਬਾਹ ਇੰਨਾ ਤੋਂ ਬੀਜਤਾ ਇਹਨੂੰ, ਹੁਣ ਬੀਜ ਕੇ ਨਾ, ਬੀਜਣ ਤੋਂ ਬਾਅਦ ਬਸ ਇਹਨੂੰ ਹੁਣ ਪਾਣੀ ਛੱਡ ਦਾਂਗੇ। ਪਾਣੀ ਤੋਂ ਬਾਅਦ ਜਦੋਂ ਇਹ ਥੋੜ੍ਹਾ ਜਿਹਾ ਬੱਤ ਆ ਗਿਆ, ਫਿਰ ਇਹ 'ਤੇ ਆਪਾਂ ਸਪਰੇਅ ਕਰਾਂਗੇ ਕੱਖਾਂ ਵਾਲੀ। ਉਹ ਫਿਰ ਉੱਪਰ ਹੋ ਜਾਂਦੀ ਆ ਤੇ ਬੱਤ ਜੇ ਵਾਹਣ ਤੇ ਬਸ ਜਾਂ ਪੈਰ ਜਾਂ ਖੜਨ ਲੱਗ ਗਿਆ, ਉਦੋਂ ਕਰ ਦਾਂਗੇ। ਦੇਖੋ ਪੂਰੀ ਵਧੀਆ ਚੱਲ ਰਹੀ ਹੈ ਬਿਜਾਈ, ਬੜਾ ਟਾਈਮ ਨਹੀਂ ਮਤਲਬ ਕਿ ਲੱਗਦਾ ਹੈਗਾ ਇਹਨੂੰ ਬੀਜਣ ਨੂੰ, ਤੇ ਖਰਚਾ ਘੱਟ, ਉੱਪਰੋਂ ਨਾਲੇ ਆਪਣਾ ਕੋਈ ਤੇਲ ਬਾਹਲਾ ਨਹੀਂ ਫੂਕਣਾ ਪੈਂਦਾ, ਕੋਈ ਗਾਹਣ ਨਹੀਂ ਕਰਨਾ ਆਪਾਂ ਨੇ, ਕੋਈ ਬਈਆਂ ਨੂੰ ਲੇਬਰ ਨਹੀਂ ਦੇਣੀ, ਬਸ ਬੀਜੋ ਤੇ ਸ਼ਾਮ ਨੂੰ ਵਿਹਲੇ। ਤੇ ਨਾਲੇ ਬਸ ਹੁਣ ਪਾਣੀ ਛੱਡੀ ਜਾਵਾਂਗੇ, ਨਾਲ ਨਾਲ ਸਪਰੇਅ ਕਰੀ ਜਾਵਾਂਗੇ। ਐਤਕੀ ਤਾਂ ਆਪਾਂ ਸਾਰਾ ਵਾਹਣੇ ਤਕਰੀਬਨ ਇਦਾਂ ਹੀ ਬੀਜਣਾ। ਬਸ ਤੀਹ ਕੁ ਵਿੱਘੇ ਥਾਂ ਆ ਆਪਣਾ, ਉਹ 'ਚ ਥੋੜ੍ਹੀ ਜਿਹੀ ਘੱਟ ਹੁੰਦੀ ਆ, ਇਹ ਕਾਮਯਾਬ ਘੱਟ ਆ ਉੱਥੇ, ਉਹ ਜਗ੍ਹਾ ਦਾ ਪਤਾ ਨਹੀਂ ਕੀ ਚੱਕਰ ਆ, ਤੇ ਉੱਥੇ ਰਲਾ ਵੀ ਹੋ ਜਾਂਦਾ, ਤੇ ਉੱਥੇ ਆਪਾਂ ਦੂਜੇ ਰੋਟ ਬਈਆਂ ਤੋਂ ਲਵਾਵਾਂਗੇ। ਆਹ ਜਗ੍ਹਾ ਤੇ ਥੋੜ੍ਹੇ ਜਿਹੇ ਸੰਘਣੇ ਗੇੜੇ ਦੇ ਤੇ ਇੱਥੇ, ਵੈਸੇ ਵੀ ਊਂ ਵੀ ਰੇਤਾ ਏ, ਇੱਥੇ ਦੋ ਦੋ ਗੇੜੇ ਦੇ ਤੇ ਇੱਥੇ ਇੱਕ ਦੇ ਉੱਪਰ ਏ। ਆਹ ਦੇਖੋ ਇੰਨੀ ਕੁ ਜਗ੍ਹਾ 'ਚ ਆ ਖੰਭੇ ਤੋਂ ਉਰਲੇ ਉਰਲੇ ਪਾਸੇ ਇਹ ਤਾਂ ਦਿੱਤੇ ਆ ਵੀ ਇੱਥੇ ਨਾ ਬਾਅਦ 'ਚ ਸੰਘਣੀ ਹੋ ਜੂਗੀ ਜਿਹੜੀ, ਜੇ ਕਈ ਵਾਰ ਕਿਤੇ ਕੋਈ ਬੂਝਾ ਰਹਿ ਜਾਂਦਾ, ਮਰ ਜਾਂਦਾ ਜਾਂ ਕੋਈ ਪ੍ਰੋਬਲਮ ਆ ਜਾਂਦੀ, ਇੱਥੋਂ ਪੱਟ ਕੇ ਲਾ ਦਾਂਗੇ ਫਿਰ ਆਪਾਂ ਉੱਥੇ। ਤੇ ਤਾਂ ਕਰਕੇ ਥੋੜ੍ਹੀ ਸੰਘਣੀ ਕਰਤੀ, ਨਹੀਂ ਫਿਰ ਜੇ ਇਦਾਂ ਹੀ ਠੀਕ ਰਿਹਾ, ਆਪਾਂ ਨੂੰ ਕਿਤੇ ਨਾ ਲੋੜ ਪਈ ਤਾਂ ਇਹਨੂੰ ਇੰਨੇ ਕੁ ਥਾਂ ਚੋਂ ਪੱਟ ਕੇ ਆਪਾਂ ਵਿਰਲੀ ਕਰ ਦਾਂਗੇ ਫਿਰ ਬਾਅਦ 'ਚ। ਠੀਕ ਹੈ ਜੀ। ਤੇ ਦੇਖੋ ਚੱਲੀ ਜਾਂਦਾ ਕੰਮ ਐਨ ਪੂਰਾ ਵਧੀਆ, ਬਾਹਲਾ ਟਾਈਮ ਨਹੀਂ ਲੱਗਦਾ, ਬਹੁਤ ਛੇਤੀ ਨਿਬੇੜਾ ਹੁੰਦਾ ਇਹਦੇ ਨਾਲ। ਬੰਦਾ ਮਤਲਬ ਕਿ ਬਾਹੋ ਆਪਣਾ ਵਾਹ ਕੇ ਤਿਆਰ ਕਰਕੇ ਬਾ ਬੀਜਣ ਨੂੰ ਤਾਂ ਕੋਈ ਬਾਹਲਾ ਟਾਈਮ ਨਹੀਂ ਲੱਗਦਾ। ਇਹਦੇ ਆਪਣਾ ਬੀਜ ਦੀ ਗੱਲ ਕਰੀਏ ਤਾਂ ਬੀਜ ਪੈ ਜਾਂਦਾ ਬਾਈ ਸੱਤ ਤੋਂ ਅੱਠ ਕਿਲੋ ਬੀਜ ਪਾ ਦਈਦਾ ਆਪਾਂ ਇਹ 'ਚ, ਤੇ ਵਧੀਆ ਜੰਮੇ ਆਉਂਦੀ ਆ। ਕਈ ਵਾਰ ਤਾਂ ਜ਼ਿਆਦਾ ਸੰਘਣੀ ਹੋ ਜਾਂਦੀ ਆ। ਤੇ ਇੱਕ ਵਾਰ ਤਾਂ ਪਿਛਲੀ ਵਾਰ ਸਾਡੇ ਉਧਰ ਅੰਕਲ ਨੇ ਟਰਾਈ ਕਰਿਆ ਸੀਗਾ, ਵੈਸੇ ਅੱਜ ਤੱਕ ਕਦੇ ਉੱਦਾਂ ਟਰਾਈ ਕਰਿਆ ਨਹੀਂ। ਵਿੱਚ ਨਾ ਦੋ ਤਿੰਨ ਗੇੜਿਆਂ ਤੋਂ ਬਾਅਦ ਥੋੜ੍ਹਾ ਜਿਹਾ ਪਾੜਾ ਛੱਡ ਦਿੰਦੇ ਸੀਗੇ। ਇੱਥੇ ਬਾਈ ਨੇ ਉੱਥੇ ਛੱਡਿਆ ਛੱਡਿਆ ਵੀ ਹੋਇਆ, ਤੇ ਮੈਂ ਉਹੀ ਪੁੱਛਿਆ ਸੀ ਮਾਂ ਕਦ ਜਿਹੜਾ ਕਹਿੰਦਾ ਉਹ ਤਾਂ ਕਰਕੇ ਛੱਡਿਆ ਪਹਿਲਾਂ ਵਾਲੇ ਵਾਂਗ ਹੈ ਨਾ, ਤੇ ਵੀ ਆਇਆ ਚਲੋ ਉਹਦੇ ਵਿੱਚ ਹਵਾ ਹੁਵਾ ਜੀ ਲੰਘਦੀ ਰਹਿੰਦੀ ਆ। ਬਾਕੀ ਵਧੀਆ ਬਾਈ ਸੌਦਾ, ਇਹ ਕੰਮ ਵਧੀਆ, ਸਾਨੂੰ ਤਾਂ ਫਿੱਟ ਆਇਆ ਹੋਇਆ ਵਧੀਆ। ਅਸੀਂ ਤਾਂ ਸਾਰੀ ਉਹ ਐਤਕੀ ਇਦਾਂ ਹੀ ਬੀਜਣਾ, ਤੀਹ ਕੁ ਵਿੱਘੇ ਥਾਂ ਆ ਬਸ ਥੋੜ੍ਹਾ ਜਿਹਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਉਹ ਦੂਜੇ ਲੋਟ ਬੀਜਾਂਗੇ ਆਪਾਂ। ਆਹ ਸੁਪਰ ਤੇ ਆਹ ਲਾਇਆ ਹੋਇਆ ਵਿੱਚ ਸੁਪਰ, ਸੁਪਰ ਪਾ ਕੇ ਪੂਰੇ ਤੇ ਨਾਲ ਸੁਪਰ ਪਾ ਦਈਦਾ। ਤੇ ਇਹਦਾ ਅਸੀਂ ਪਿਛਲੇ ਸਾਲ ਤੋਂ ਪਾਉਣ ਲੱਗਿਆ, ਪਹਿਲਾਂ ਨਹੀਂ ਪਾਉਂਦੇ ਹੁੰਦੇ ਸੀਗੇ। ਇਹਦਾ ਵੀ ਰਿਜ਼ਲਟ ਵਧੀਆ ਰਹਿੰਦਾ, ਵਧੀਆ ਜੰਮ ਹੋ ਜਾਂਦਾ।
ਮੌਸਮ ਦੇਖ ਲਓ ਕਿੰਨਾ ਮਤਲਬ ਕਿ ਕੈੜਾ ਆ, ਧੁੱਪ ਕਿੰਨੀ ਕੈੜੀ ਪੈਂਦੀ ਆ। ਆ ਸਵੇਰੇ ਉਹੀ ਆ ਜਿਹੜਾ ਸਵੇਰੇ ਪਾਇਆ ਸੀਗਾ, ਸਵੇਰੇ ਦੇਖ ਲਓ ਕਿੰਨਾ ਗਿੱਲਾ ਸੀਗਾ। ਆ ਹੁਣ ਦੇਖ ਲਓ ਉੱਪਰਲੀ ਉੱਪਰਲੀ ਤਾਂ ਇਹ ਤਾਂ ਜਮਾ ਸੁਕਾਤੀ ਇਹਦੀ, ਆ ਥੱਲੇ ਥੱਲੇ ਗਿੱਲ ਰਹਿ ਗਈ। ਦੇਖ ਲਓ ਆ ਉੱਪਰ ਉੱਪਰ ਦਾ ਸਾਰਾ ਸੁਕਾਇਆ ਪਿਆ। ਆਹ ਦੇਖੋ ਬਈ, ਇਹ ਆ ਬਾਜਰਾ ਖੜਾ, ਇਹ ਬਾਜਰਾ ਵਾਢੀਆਂ ਵਾਲਾ, ਬਹੁਤ ਸਾਲ ਹੋ ਗਏ ਇਹਨੂੰ ਵਿੱਚ ਬੀਜਿਆ ਹੋਇਆ। ਇੱਥੇ ਖਾਲ ਦੇ ਉੱਪਰ ਖੜਾ ਇਹ, ਤੇ ਆਪਣੇ ਉੱਧਰ ਵੀ ਬੀਜਿਆ ਹੋਇਆ। ਇਹਨੂੰ ਵੱਢ ਲਈਦਾ, ਫੁੱਟਿਆ ਆਉਂਦਾ, ਖਾਸੀ ਸਾਲ ਹੋ ਗਿਆ। ਦੇਖੋ ਆ ਵੱਟ ਦੇ ਨਾਲ ਨਾਲ ਪਹਿਲਾਂ ਆਹ ਕਿਆਰੇ 'ਚ ਹੁੰਦਾ ਸੀਗਾ ਖੱਤੇ 'ਚ, ਇਹ 'ਚ ਹਾਲੇ ਵੀ ਜੇ ਤੁਸੀਂ ਦੇਖੋ ਵਿੱਚ, ਇਹਦੇ ਵਿੱਚ ਹਾਲੇ ਵੀ ਵਿੱਚ ਵਿੱਚ ਖੜਾ ਆ। ਇਹ ਆਪਣਾ ਖੱਤਾ ਜ਼ੀਰੋ ਡਰਿਲ ਨਾਲ ਇਹਦੇ ਵਿੱਚ ਆਪਣਾ ਨੇ ਨੀਰਾ ਬੀਜਿਆ ਸੀਗਾ, ਤੁਹਾਨੂੰ ਉਹ ਵੀ ਦਿਖਾਉਣਾ, ਖੜ ਜਾਓ। ਆਹ ਦੇਖੋ ਜ਼ੀਰੋ ਡਰਿਲ ਨਾਲ ਚਰੀ ਬਾਜਰਾ ਬੀਜਿਆ ਹੋਇਆ ਇੱਥੇ ਖਾਲੀ ਤੇ। ਆਹ ਬਾਜਰੇ ਦੇ ਹਮੇੜਿਆ ਪੁਰਾਣੇ ਨੇ, ਬਹੁਤ ਪੁਰਾਣਾ, ਇਹਦੇ ਨਾਲ ਦਾ ਉਹ ਸਾਰਾ ਇਹਦੇ ਨਾਲ ਦਾ ਹੀ ਖੜਾ। ਇਹ ਇਹ ਦੋ ਸਾਲ ਪਹਿਲਾਂ ਬੀਜਿਆ ਸੀ ਉਹ। ਆਹ ਦੇਖੋ ਪੂਰੇ ਖੁੱਟ ਭਰੀ ਖੜਾ ਬਾਜਰਾ ਤੇ ਚਰੀ। ਇਹ ਜ਼ੀਰੋ ਦੇ ਤੱਪੜ 'ਚ ਬੀਜਤਾ ਸੀ ਆਪਾਂ ਨੇ। ਆਹ ਉੱਥੇ ਤੱਕ ਕਿਆਰੇ, ਦੋ ਕਿਆਰੇ। ਲੋ ਜੀ ਮਿੱਠੇ ਚੌਲ।
ਚੱਲ ਤੜਕੇ ਚਲਾ ਦਾਂਗੇ ਸਾਡੇ।
ਆਹ ਤੜਕੇ ਦੀ ਚੱਲਦੀ ਆ ਲਾਈਟ, ਪਰ ਹੁਣ ਇਹਦਾ ਨਹੀਂ ਦੁਬਾਰਾ ਕਦ ਭੱਜ ਜਾਵੇ। ਤੇ ਪਹਿਲਾਂ ਸਲਾਹ ਦੀ ਹੁਣ ਛੱਡ ਦਾਂਗੇ ਪਾਣੀ, ਪਰ ਹੁਣ ਸਵੇਰੇ ਛੱਡਾਂਗੇ। ਹੁਣ ਕੀ ਪਤਾ ਵਿੱਚ ਵਿਚਾਲੇ ਨਾ ਭੱਜ ਜਾਵੇ ਕਿਤੇ, ਪਰ ਚੱਲ ਸਵੇਰ ਦੀ ਰਹੀ ਆ। ਯੈਸ ਯੈਸ ਮੈਮੇ,
ਚੱਲ ਬਸ
ਪਾਪਾ ਮੂੰਹ ਚ ਜਾਏਗਾ, ਪਿੱਛੇ ਹੋ ਜਾ, ਗਰਮ ਆ ਉਹ। ਲੋ ਜੀ, ਉਧਰ ਤਾਂ ਬਿਜਾਈ ਕਰਕੇ ਪੂਰੀ ਆਪਾਂ ਇੱਧਰ ਆ ਗਏ। ਹੁਣ ਇਹ ਹੈਗਾ ਦਸ ਕੁ ਵਿੱਘੇ ਥਾਂ, ਹੁਣ ਆਪਾਂ ਇਹ ਬੀਜਾਂਗੇ। ਤੇ ਤਕਰੀਬਨ ਸਾਢੇ ਕੁ ਪੰਜ ਹੋਏ ਨੇ, ਐਗਜ਼ੈਕਟ ਟਾਈਮ ਜਦੋਂ ਬੀਜਣ ਲੱਗਾ ਮੈਂ ਤੁਹਾਨੂੰ ਦੱਸੂਗਾ, ਤੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਜਿਹੜਾ ਇਹ ਦੋ ਕਿੱਲੇ ਥਾਂ ਆ ਜਿਹੜਾ ਦਸ ਕੁ ਵਿੱਘੇ, ਇਹ ਕਿੰਨੇ ਕੁ ਟਾਈਮ 'ਚ ਬੀਜ ਦਿੰਦਾ ਹੈ ਨਾ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਲੋ ਜੀ, ਟਾਈਮ ਹੋ ਗਿਆ ਪੰਜ ਵੱਜ ਕੇ ਪੈਂਤੀ ਮਿੰਟ, ਤਕਰੀਬਨ ਉਹੀ ਸਾਢੇ ਕੁ ਪੰਜ ਆਪਾਂ ਬਿਜਾਈ ਇਹਦੀ ਸ਼ੁਰੂ ਕਰਤੀ। ਤੇ ਬਾ ਹੁਣ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਆਪਾਂ ਨੂੰ ਇੱਥੇ ਬੀਜਣ ਨੂੰ। ਆ ਲੋ ਜੀ, ਇੱਥੇ ਵੀ ਦੇਖੋ, ਇੱਥੇ ਵੀ ਟਟੀਰ ਨੇ ਆਂਡੇ ਦਿੱਤੇ ਹੋਏ ਨੇ। ਇਹ ਖੇਤ 'ਚ ਵੀ ਆਹ ਵੀ ਜਗ੍ਹਾ ਹੁਣ ਇੱਥੇ ਛੱਡੀ ਹੋਈ ਆ। ਦੇਖਦੇ ਹਾਂ ਇੱਥੇ ਫਿਰ ਬਾਅਦ 'ਚ ਡੱਕੇ ਲਾ ਜਾਂਗੇ, ਇਹਨਾਂ ਨੂੰ ਛੱਡ ਦਾਂਗੇ ਹੁਣ।
ਇੱਥੇ ਦੇਖਦੇ ਆਂ ਬਾਈ ਵੀ ਕਿੰਨਾ ਕੁ ਡੂੰਘੇ ਜਾਂਦਾ, ਕਿਉਂਕਿ ਇਹ ਨਾ ਉਧਰ ਤਾਂ ਲੇਜ਼ਰ ਕਰਿਆ ਹੋਇਆ ਸੀਗਾ, ਇੱਥੇ ਥੋੜਾ ਜਿਹਾ ਥਾਂ ਪੋਲਾ ਸੁਹਾਗਾ ਮਾਰਿਆ ਹੋਇਆ ਬਾਕੀ, ਤੇ ਡੂੰਘੀ ਜ਼ਿਆਦਾ ਲੱਗਦੀ ਆ ਲੱਗਦਾ। ਡੂੰਘੀ ਕਾਫੀ ਜਾ ਰਹੀ ਆ। ਵੀ ਤਾਂ ਲੱਭਣਾ ਜਾਂ ਔਖਾ ਹੀ ਹੁੰਦਾ ਜੀਰੀ ਦਾ, ਪਰ ਡੂੰਘੀ ਜ਼ਿਆਦਾ ਹੀ ਜਾਂਦੀ ਆ। ਦੇਖਦੇ ਹਾਂ, ਕਰਦੇ ਹਾਂ ਥੋੜੀ। ਆਹ ਕਰੀ ਆ ਹੁਣ ਉੱਚੀ, ਤੇ ਇਹ ਬਸ ਹੁਣ ਆਹ ਦੇਖੋ, ਹੁਣ ਇੰਨਾ ਕੁ ਜਾਂਦਾ, ਦੋ ਤਿੰਨ ਕੁ ਇੰਚ ਬਸ ਇੰਨਾ ਕੁ ਵੀ ਉੱਪਰ ਹੋਊਗਾ। ਵੀ ਲੱਭਣਾ ਥੋੜਾ ਜਿਹਾ ਔਖਾ ਹੁੰਦਾ ਇਹਦਾ, ਹਨਾ, ਜਿਵੇਂ ਪਹਿਲਾਂ ਦੱਸਿਆ। ਤਾਂ ਇਹਦਾ ਉੱਚੇ ਉੱਚੇ ਹੀ ਆ, ਉਹ ਜ਼ਿਆਦਾ ਡੂੰਘੇ ਚਲੇ ਗਿਆ ਸੀ ਉਹ ਜਿਹੜੇ, ਆਹ ਠੀਕ ਨੇ ਹੁਣ। ਬਾਕੀ ਦਾ ਵਿਚਾਰਾ ਘੈਂਟ ਆ ਬੀਜਣ ਨੂੰ ਇਹ ਛੱਤੀ ਸੌ Tractor ਬਾ, ਵਿਚਾਰਾ ਜ਼ਿਆਦਾ ਪੁਰਾਣਾ ਬੁੜਾ ਵਿਚਾਰਾ। ਇਹਦੇ ਥੋੜੀ ਮੋਡੀਫਿਕੇਸ਼ਨ ਕਰਨੀ ਪਊਗੀ। ਇਹਦੇ ਨਾਲ ਲਿੰਕਾਂ ਨੇ ਜਿਹੜੀਆਂ ਉਹਦੇ ਸੰਗਲ ਨੇ, ਤਾਂ ਕਰਕੇ ਨਾ ਮਸ਼ੀਨ ਘੁੰਮੀ ਜਾਂਦੀ ਆ। ਕਦੇ ਆ ਦੇਖੋ ਖੁੱਡ 'ਚ ਵੜ ਗਈ, ਕਦੇ ਪਾੜਾ ਰਹਿ ਗਿਆ, ਇਹ ਘੁੰਮ ਕੇ ਕਦੇ ਉਧਰ ਵਹਿ ਗਏ। ਇਹਦੇ ਜਾਂ ਤਾਂ ਫਿਰ ਉਹ ਲਿੰਕਾਂ ਦੇ ਜਿਹੜੇ ਜੈਕ 'ਚ ਲੱਗੇ ਹੁੰਦੇ ਨੇ ਉਹ ਲਵਾਉਣੇ ਪੈਣਗੇ, ਹਨਾ, ਫੇਰ ਸੈੱਟ ਰਹੂ ਕੰਮ। ਤੇ ਉਹ ਵਿਚਾਰਾ ਬਿਜਾਈ ਨੂੰ ਵਧੀਆ ਬਹੁਤ। ਲੋ ਜੀ ਬਾਈ ਦੇਖੋ, ਬਸ ਇੱਕ ਗੇੜਾ ਰਹਿ ਗਿਆ ਤੇ ਬਾਕੀ ਤਾਂ ਆਪਣੀ ਸਾਰੀ ਆਹ ਦੋ ਕਿੱਲੇ ਜੀਰੀ ਜਿੰਨਾ ਬੀਜਣਾ ਸੀ ਆਪਾਂ ਝੋਨਾ ਉਹ ਬੀਜਤਾ। ਤੇ ਬਾਅਦ ਲਾਸਟ ਗੇੜਾ, ਟਾਈਮ ਵੀ ਹੁਣ ਛੇ ਵੱਜ ਕੇ ਕੋਈ ਪੱਚੀ ਛੱਬੀ ਮਿੰਟ ਹੋਏ ਨੇ, ਬਸ ਲਾ ਲਓ ਪੰਜ ਦਸ ਮਿੰਟ ਹੋਰ ਲੱਗਣਗੇ ਤੇ ਆਪਣੇ ਇਹ ਦੋ ਕਿੱਲੇ ਬੀਜੇ ਜਾਣਗੇ। ਤੇ ਉਸ ਹਿਸਾਬ ਨਾਲ ਜੇ ਆਪਾਂ ਦੇਖੀਏ ਤਾਂ ਆਪਾਂ ਸਾਢੇ ਕੁ ਪੰਜ ਲੱਗੇ ਤੇ ਤਾਂ ਸਾਢੇ ਕੁ ਛੇ ਵਜੇ ਤੱਕ ਆਪਾਂ ਨੇ ਦੋ ਕਿੱਲੇ ਬੀਜੇ ਤੇ ਅੱਧੇ ਘੰਟੇ 'ਚ ਇੱਕ ਕਿੱਲਾ ਜਿਹੜਾ ਪੰਜ ਵਿੱਘੇ ਦਾ ਥਾਂ ਆ, ਇਹ ਆਪਾਂ ਝੋਨੇ ਦਾ ਬੀਜ ਦਿੰਦੇ ਆ ਸਿੱਧੀ ਬਿਜਾਈ 'ਚ। ਤੇ ਅੱਜ ਦਾ ਬਸ ਜਿੰਨਾ ਕੰਮ ਸੀਗਾ ਅੱਜ ਨਿਬੜ ਗਿਆ। ਬਸ ਹੁਣ ਇਹਨੂੰ ਆਪਾਂ ਪਾਣੀ ਕੱਲ੍ਹ ਤੋਂ ਸ਼ੁਰੂ ਕਰ ਦੇਣਾ। ਪਾਣੀ ਲਾਉਣ ਤੋਂ ਬਾਅਦ ਜਦ ਬੱਤ ਆ ਗਈ ਤਾਂ ਸਪਰੇਅ ਕਰਾਂਗੇ, ਉਹ ਵੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਬਣੇ ਰਹੋ ਤੁਸੀਂ ਚੈਨਲ ਦੇ ਨਾਲ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੀਆਂ ਵੀਡੀਓ ਵੀ ਤੁਸੀਂ ਦੇਖ ਸਕੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ। ਫੇਰ ਮਿਲਦੇ ਹਾਂ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।